ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ video ਦੇ ਵਿੱਚ। ਬਹੁਤ ਸਾਰੇ ਵੀਰ ਕਨਫਿਊਜ਼ ਹਨ ਡੈਲਟਾ ਐਕਸਚੇਂਜ ਨੂੰ ਲੈ ਕੇ ਕਿ ਜਦੋਂ ਅਸੀਂ ਟਰੇਡ ਕਰਾਂਗੇ ਕਿੰਨੀ ਫੀਸ ਲਵੇਗਾ, ਠੀਕ ਹੈ। ਉਹ ਦੱਸਾਂਗੇ ਅੱਜ ਦੀ video ਦੇ ਵਿੱਚ। ਪ੍ਰੋਫਿਟ ਕਿਵੇਂ ਕੈਲਕੂਲੇਟ ਕਰਨਾ ਉਹ ਦੱਸਾਂਗੇ, ਲੋਟ ਸਾਈਜ਼ ਬਾਰੇ ਐਕਸਪਲੇਨ ਕਰਾਂਗੇ, ਠੀਕ ਹੈ। ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਡੈਲਟਾ ਐਕਸਚੇਂਜ ਦੀ ਇਸ video ਦੇ ਵਿੱਚ, ਜਿਹਦੇ ਨਾਲ ਤੁਸੀਂ ਕ੍ਰਿਪਟੋ ਦੇ ਵਿੱਚ ਟਰੇਡ ਕਰ ਸਕਦੇ ਹੋ, ਠੀਕ ਹੈ। ਕਿਸੇ ਵੀ ਕੋਇਨ ਦੇ ਵਿੱਚ ਤੁਸੀਂ ਟਰੇਡ ਕਰ ਸਕਦੇ ਹੋ ਕ੍ਰਿਪਟੋ ਦੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਬਾਰੇ ਜਾਣਕਾਰੀ ਤੁਹਾਨੂੰ ਦੇਵਾਂਗੇ BTC ਬਾਰੇ, ਠੀਕ ਹੈ। ਤੇ ਇੱਥੇ ਜਿਹੜਾ ਮਤਲਬ ਕਿ ਆਪਣੇ ਕੋਲੇ BTC ਦਾ ਇਹ ਖੁੱਲ੍ਹ ਗਿਆ ਆਪਸ਼ਨ, ਠੀਕ ਹੈ। ਤੇ ਜੋ ਵੀ ਮਤਲਬ ਕਿ ਆਪਾਂ ਡੈਲਟਾ ਐਕਸਚੇਂਜ ਦੇ ਵਿੱਚ ਟਰੇਡ ਲੈਣੀ ਹੁੰਦੀ ਹੈ, ਉਹਦੇ ਵਾਸਤੇ ਇੱਥੇ ਸਾਰਾ ਸੈਕਸ਼ਨ ਦਿੱਤਾ ਹੋਇਆ, ਠੀਕ ਹੈ। ਇੱਕ ਇੱਕ ਕਰਕੇ ਤੁਹਾਨੂੰ ਪੂਰੀ ਜਾਣਕਾਰੀ ਇਹਦੀ ਦੇਵਾਂਗੇ, ਠੀਕ ਹੈ। ਤੇ video ਨੂੰ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਦੇਖੋ ਕਿ ਸਭ ਤੋਂ ਉੱਤੇ ਆਪਸ਼ਨ ਹੈ ਦੋ, ਬਾਏ ਤੇ ਸੈੱਲ, ਠੀਕ ਹੈ। ਇੱਥੇ ਹੁਣ ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦੇਣ ਲੱਗਾ, ਇਹ ਆਪਾਂ ਦੇਣ ਲੱਗੇ ਜਾਣਕਾਰੀ ਤੁਹਾਨੂੰ ਫਿਊਚਰ ਨੂੰ ਬਾਏ ਕਰਨ ਦੀ ਤੇ ਸੈੱਲ ਕਰਨ ਦੀ, ਠੀਕ ਹੈ। ਉਹਦੇ ਵਿੱਚ ਕਿੰਨੇ ਚਾਰਜਸ ਲੱਗਦੇ ਆ, ਕਿੰਨੇ ਪੈਸੇ ਨਾਲ ਆਪਾਂ ਮਤਲਬ ਟਰੇਡ ਕਰ ਸਕਦੇ ਹਾਂ, ਠੀਕ ਹੈ। ਕਿਵੇਂ ਇੱਥੇ ਆਪਾਂ ਉਸਦੀ ਵਰਤੋਂ ਕਰ ਸਕਦੇ ਹਾਂ, ਟਰੇਡ ਕਿਵੇਂ ਲੈਣੀ ਆ, ਉਹ ਮੈਂ ਟਰੇਡ ਲੈ ਕੇ ਪਿਛਲੀ video ਦੇ ਵਿੱਚ ਦੱਸਿਆ ਹੋਇਆ ਤੁਹਾਨੂੰ, ਠੀਕ ਹੈ। ਉਹ video ਤੁਸੀਂ ਦੇਖ ਸਕਦੇ ਜੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਲਿੰਕ ਦੇ ਦੇਵਾਂਗਾ, ਠੀਕ ਹੈ। ਤੇ ਹੁਣ ਸਭ ਤੋਂ ਉੱਤੇ ਬਾਏ ਸੈੱਲ ਬਾਰੇ ਤੁਹਾਨੂੰ ਪਤਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਆਉਂਦਾ ਲਿਵਰੇਜ ਦਾ ਆਪਸ਼ਨ, ਠੀਕ ਹੈ। ਪਹਿਲਾਂ ਆਪਾਂ ਲਿਵਰੇਜ ਬਾਰੇ ਨਹੀਂ, 1x 'ਤੇ ਰਹਿਣ ਦੇਵਾਂਗੇ। 1x 'ਤੇ ਮਤਲਬ ਇਹ ਆ ਕਿ ਜਿੰਨਾ ਪੈਸਾ ਤੁਹਾਡੇ ਅਕਾਊਂਟ 'ਚ ਹੈ, ਤੁਸੀਂ ਓਨੇ ਨਾਲ ਹੀ ਟਰੇਡ ਕਰ ਸਕਦੇ ਜੋ, ਉਸ ਤੋਂ ਵੱਧ ਨਾਲ ਨਹੀਂ, ਠੀਕ ਹੈ। ਤੇ ਲਿਵਰੇਜ ਦਾ ਮਤਲਬ ਇਹ ਹੁੰਦਾ ਆ ਕਿ ਜੇ ਮੰਨ ਲਓ ਕਿ ਆਪਣੇ ਕੋਲੇ, ਮੰਨ ਲਓ ਤੁਸੀਂ ਕਿ ਤੁਹਾਡੇ ਕੋਲੇ 1000 ਰੁਪਈਆ ਹੈ ਤੇ ਜੇ ਤੁਸੀਂ 10x leverage ਲੈਂਦੇ ਜੋ ਤੇ 10,000 ਨਾਲ ਟਰੇਡ ਕਰ ਸਕਦੇ ਜੋ। 1000 ਰੁਪਈਆ ਤੁਹਾਡੇ ਕੋਲੇ, ਪਰ ਤੁਸੀਂ ਟਰੇਡ 10,000 ਨਾਲ ਕਰ ਸਕਦੇ ਜੋ, ਠੀਕ ਹੈ। 25x ਲੈਂਦੇ ਜੋ, 25,000 ਨਾਲ ਕਰ ਸਕਦੇ ਜੋ, ਮਤਲਬ ਤੁਹਾਡਾ 1000 ਰੁਪਈਆ ਹੀ ਰਹੇਗਾ, ਬਾਕੀ ਜੋ ਮਾਰਜਨ ਹੈ ਉਹ ਤੁਹਾਨੂੰ ਡੈਲਟਾ ਐਕਸਚੇਂਜ ਦੇਵੇਗਾ, ਠੀਕ ਹੈ। 50x ਲੈਂਦੇ ਜੋ ਜੇ ਤੇ ਉੱਥੇ ਤੁਹਾਡਾ 50,000 ਹੋ ਜਾਵੇਗਾ। 100x 'ਤੇ 1 ਲੱਖ, ਠੀਕ ਹੈ। 150x 'ਤੇ 1.5 ਲੱਖ ਤੇ 200x 1000 ਰੁਪਏ ਦਾ, ਠੀਕ ਹੈ। ਮਤਲਬ ਕਿ ਉਹ ਤੁਹਾਨੂੰ ਮਾਰਜਨ ਦੇਵੇਗਾ ਡੈਲਟਾ ਐਕਸਚੇਂਜ, ਉਹਦੇ ਨਾਲ ਤੁਸੀਂ ਟਰੇਡ ਕਰ ਸਕਦੇ ਹੋ। ਜੇ 1x 'ਤੇ ਰੱਖੋਗੇ ਤਾਂ ਜਿੰਨੇ ਪੈਸੇ ਤੁਹਾਡੇ ਕੋਲ ਆ ਓਨੇ ਨਾਲ ਤੁਸੀਂ ਟਰੇਡ ਕਰ ਸਕਦੇ ਹੋ, ਠੀਕ ਹੈ। ਤੇ ਉਸ ਤੋਂ ਬਾਅਦ ਆ ਜਾਂਦਾ ਆ BTC ਦਾ, ਥੱਲੇ ਆਪਸ਼ਨ ਆ ਜਾਂਦਾ ਕੁਆਂਟਿਟੀ ਦਾ, ਜਿਵੇਂ ਆਪਾਂ bank nifty, nifty 50 ਦੇ ਵਿੱਚ ਕੁਆਂਟਿਟੀ ਲੈਂਦੇ ਹਾਂ, ਠੀਕ ਹੈ। ਹੁਣ ਬਹੁਤ ਸਾਰੇ ਲੋਕਾਂ ਨੂੰ ਮਤਲਬ ਕਿ ਇੱਥੇ ਸਮਝ ਨਹੀਂ ਲੱਗਦੀ ਇਹਦੀ। ਇਹ ਦੇਖੋ, ਇੱਥੇ ਸਾਫ਼-ਸਾਫ਼ ਲਿਖਿਆ ਹੋਇਆ ਕਿ ਇੱਕ ਲੋਟ ਬਰਾਬਰ 0.001 BTC। ਹੁਣ ਇਹਦਾ ਮਤਲਬ ਇਹ ਨਹੀਂ ਕਿ ਦੇਖੋ ਹੁਣ ਇਹ ਵੀ ਇੱਕ BTC ਤੋਂ ਘੱਟ ਹੈ ਤੇ ਲੋਟ ਸਾਈਜ਼ ਨਹੀਂ ਗਾ। ਲੋਟ ਸਾਈਜ਼ ਇਹੀ ਆ, ਮਤਲਬ ਕਿ ਇਹਦਾ ਲੋਟ ਸਾਈਜ਼ ਕੀ ਆ, ਜਿਸ ਤਰ੍ਹਾਂ 1 ਰੁਪਈਏ ਦੇ ਵਿੱਚ 100 ਪੈਸਾ ਹੁੰਦਾ ਹੈ ਨਾ, ਤੁਹਾਨੂੰ ਪਤਾ ਹੈ, ਉਸੇ ਤਰ੍ਹਾਂ ਇੱਕ BTC ਦੇ ਵਿੱਚ ਵੀ ਤੁਸੀਂ ਲਗਾ ਲਓ ਕਿ 100 USD 100 ਪੈਸੇ ਵੱਖ ਹੀ ਹੁੰਦਾ, ਮਤਲਬ ਕਿ 100 ਪੈਸਾ ਜਦੋਂ ਹੋ ਗਿਆ, ਉਸ ਤੋਂ ਬਾਅਦ ਇੱਕ USDT ਬਣਦਾ ਹੈ, ਠੀਕ ਹੈ। 50 ਪੈਸੇ ਦਾ ਅੱਧਾ USDT, ਠੀਕ ਹੈ। ਉਸੇ ਤਰ੍ਹਾਂ ਇਹ ਇੱਕ ਪੈਸੇ ਦੇ ਬਰਾਬਰ ਹੈ, ਮਤਲਬ ਕਿ ਜੇ ਆਪਾਂ ਰੁਪਈਏ ਦੇ ਵਿੱਚ ਦੇਖੀਏ, ਰੁਪਈਏ ਦੇ ਵਿੱਚ ਤਾਂ ਮਤਲਬ ਕਿ ਇੱਕ ਪੈਸੇ ਤੋਂ ਜ਼ਿਆਦਾ ਹੈ ਰੁਪਈਏ ਵਾਂਗੂ ਜੇ ਤੁਸੀਂ ਇਸ ਨੂੰ ਕੈਲਕੂਲੇਟ ਕਰਦੇ ਜੋ, ਮਤਲਬ ਕਿ ਇੱਥੇ 2 ਪੈਸੇ ਹੋ ਜਾਣਗੇ। ਉਸ ਤੋਂ ਬਾਅਦ ਜਦੋਂ 100 ਪੈਸਾ ਕੰਪਲੀਟ ਹੋਵੇਗਾ, ਫਿਰ ਕੀ ਹੋਏਗਾ? ਇਹ ਇੱਕ USDT ਬਣ ਜਾਵੇਗਾ, ਮਤਲਬ ਕਿ ਇੱਕ ਅਮਰੀਕਨ ਡਾਲਰ ਬਣੇਗਾ, ਠੀਕ ਹੈ।
ਠੀਕ ਹੈ। ਇਹ ਸਮਝ ਲੱਗ ਗਈ ਹੋਵੇਗੀ। ਤੇ ਇਹ ਜਿਹੜਾ ਇਹਨਾਂ ਨੇ ਲੋਟ ਸਾਈਜ਼ ਰੱਖਿਆ, ਇਹ 1 ਪੈਸੇ ਦੇ ਬਰਾਬਰ ਹੈ, USDT ਦੇ 1 ਪੈਸੇ ਦੇ ਬਰਾਬਰ, ਠੀਕ ਹੈ। ਮਿਨੀਮਮ ਆਪਾਂ ਇੰਨਾ ਲੈ ਸਕਦੇ ਹਾਂ, ਇਸ ਤੋਂ ਘੱਟ ਨਹੀਂ। ਇਹ ਮਿਨੀਮਮ ਹੁੰਦਾ ਹੈ। ਕਿਸੇ ਵੀ ਤੁਸੀਂ ਜਦੋਂ ਵੀ bank nifty 'ਚ, nifty 50 'ਚ ਟਰੇਡ ਕਰਦੇ ਜੋ, ਤੇ ਉੱਥੇ ਜਿਹੜਾ ਲੋਟ ਸਾਈਜ਼ ਫਿਕਸ ਹੁੰਦਾ ਹੈ, ਉਹ ਮਿਨੀਮਮ ਹੁੰਦਾ ਹੈ, ਉਸ ਤੋਂ ਘੱਟ ਆਪਾਂ ਨਹੀਂ ਲੈ ਸਕਦੇ, ਠੀਕ ਹੈ। ਉਸ ਤੋਂ ਜ਼ਿਆਦਾ ਜਿੰਨਾ ਮਰਜ਼ੀ ਤੁਹਾਡੀ ਇੱਛਾ, ਤੁਸੀਂ ਲੈ ਸਕਦੇ ਹੋ, ਠੀਕ ਹੈ। ਤੇ ਇਹ ਹੈਗਾ ਆ ਆਪਣਾ USDT ਦੇ 1 ਪੈਸੇ ਦੇ ਬਰਾਬਰ, ਠੀਕ ਹੈ। 100 ਪੈਸੇ ਦਾ ਇੱਕ USDT ਹੁੰਦਾ ਆ। ਵੈਸੇ ਉਹਨਾਂ ਦੀ ਭਾਸ਼ਾ ਦੇ ਵਿੱਚ ਹੋ ਸਕਦਾ ਹੈ ਕਿ ਪੈਸਿਆਂ ਨੂੰ ਹੋਰ ਕੁਛ ਆਖਦੇ ਹੋਣ, ਮੈਂ ਆਪਣੀ ਇੰਡੀਅਨ ਭਾਸ਼ਾ ਦੇ ਵਿੱਚ ਤੁਹਾਨੂੰ ਦੱਸ ਰਿਹਾ, ਤੇ ਇਸ ਕਰਕੇ ਭੁਲੇਖਾ ਨਾ ਖਾਇਓ, ਠੀਕ ਹੈ। ਤੇ ਇਹ ਤਾਂ ਹੋ ਗਿਆ ਕਿ ਮਿਨੀਮਮ ਆਪਾਂ ਇੱਕ ਲੈ ਸਕਦੇ ਹਾਂ, ਠੀਕ ਹੈ। ਹੁਣ ਇੱਥੇ ਤਿੰਨ ਆਪਸ਼ਨ ਆਉਂਦੇ ਆ, ਠੀਕ ਹੈ। ਹੁਣ ਸਿੱਧਾ ਕਈਆਂ ਲੋਕਾਂ ਨੂੰ ਜਿਹਨਾਂ ਨੂੰ ਸਮਝ ਨਹੀਂ ਲੱਗਦੀ, ਉਹ ਲੋਟ ਸਾਈਜ਼ ਮਤਲਬ ਕਿ ਕਰ ਸਕਦੇ ਆ, ਠੀਕ ਹੈ। ਜਿਹਨੂੰ ਹੋਰ ਸਮਝ ਨਹੀਂ ਲੱਗਦੀ, ਉਹ USDT ਵੀ ਕਰ ਸਕਦੇ ਆ ਤੇ BTC ਵੀ ਕਰ ਸਕਦੇ ਆ। ਤਿੰਨਾਂ ਦੇ ਵਿੱਚੋਂ ਕੋਈ ਵੀ ਤੁਸੀਂ ਆਪਸ਼ਨ ਕਰੋ, ਗੱਲ ਇੱਕ ਹੀ ਰਹਿਣੀ ਹੈ, ਠੀਕ ਹੈ। ਤੇ ਇੱਥੇ ਦੇਖੋ, ਹੁਣ ਆਪਾਂ ਮਤਲਬ ਕਿ ਇੱਥੇ USDT ਕੀਤਾ ਹੋਇਆ, ਠੀਕ ਹੈ। ਇੱਥੇ ਹੁਣ ਆਪਾਂ ਇੱਕ ਭਰਾਂਗੇ, ਠੀਕ ਹੈ। ਇਹ ਦੇਖੋ, ਇੱਕ ਆਪਾਂ ਭਰ ਦਿੱਤਾ, ਠੀਕ ਹੈ। ਮਾਫ ਕਰਨਾ, ਇੱਕ BTC ਭਰ ਦਿੱਤਾ, ਠੀਕ ਹੈ। 1x ਆਪਣੀ 1x ਆਪਾਂ ਉੱਤੇ ਮਤਲਬ ਕਿ ਲਿਵਰੇਜ ਲਈ ਹੈ, ਠੀਕ ਹੈ। ਤੇ ਇਹਦਾ ਤੁਸੀਂ ਪ੍ਰਾਈਸ ਦੇਖ ਸਕਦੇ ਜੋ, 83,245। ਇਹ ਜਿਸ ਜਿਸ ਪ੍ਰਾਈਸ 'ਤੇ BTC ਚੱਲ ਰਿਹਾ ਹੋਵੇਗਾ ਹੁਣ, ਉਹੀ ਪ੍ਰਾਈਸ ਇੱਥੇ ਆਵੇਗਾ, ਕਿਉਂਕਿ ਇਹ ਇੱਕ BTC ਦਾ ਰੇਟ ਕਿੰਨਾ ਹੈ? 83,000 ਤੇ 246। ਮਤਲਬ ਕਿ ਸਿੱਧਾ ਆਪਾਂ ਇੱਕ BTC bye ਜੇ ਕਰਨਾ ਹੈ ਤੇ ਇੰਨੇ ਆਪਾਂ ਨੂੰ USDT ਲੱਗਣੇ ਆ, ਠੀਕ ਹੈ। ਹੁਣ ਇਹਦੇ ਵਿੱਚ ਮੰਨ ਲਓ ਕਿ ਜਿੰਨਾ ਇਹ ਉੱਤੇ ਜਾਵੇਗਾ, ਓਨਾ ਤੁਹਾਡਾ ਪ੍ਰੋਫਿਟ ਹੋਵੇਗਾ ਜੇ ਤੁਸੀਂ ਬਾਏ ਕੀਤਾ ਹੈ, ਤੇ ਥੱਲੇ ਜਾਣ 'ਤੇ ਤੁਹਾਡਾ ਲੋਸ ਹੋਵੇਗਾ। ਜੇ ਤੁਸੀਂ ਸੈੱਲ ਕੀਤਾ ਹੈ, ਥੱਲੇ ਜਾਣ 'ਤੇ ਪ੍ਰੋਫਿਟ ਹੋਵੇਗਾ ਤੇ ਉੱਤੇ ਜਾਣ 'ਤੇ ਕੀ ਆ? ਲੋਸ ਹੋਵੇਗਾ, ਠੀਕ ਹੈ। ਇਹ ਮਤਲਬ ਕਿ ਸਿੱਧਾ ਸਿੱਧਾ ਜਦੋਂ ਤੁਸੀਂ ਇੱਥੇ BTC ਕਰੋਗੇ ਤੇ ਇੱਕ ਲੋਟ ਕਿਹਦੇ ਬਰਾਬਰ ਹੋਵੇਗਾ? ਪੂਰੇ ਜਿਹੜਾ BTC ਦੇ ਪ੍ਰਾਈਸ ਦੇ ਬਰਾਬਰ, ਠੀਕ ਹੈ। ਜਿਸ ਤਰ੍ਹਾਂ ਸਪੋਟ ਦਾ ਪ੍ਰਾਈਸ ਜੋ ਵੀ ਚੱਲ ਰਿਹਾ ਹੋਵੇਗਾ, ਠੀਕ ਹੈ। ਸਮਝ ਲੱਗ ਗਈ? ਠੀਕ ਹੈ। ਤੇ ਇਹਦੇ ਵਿੱਚ ਆਵੇ ਥੱਲੇ ਤੁਸੀਂ ਜੇ ਮਤਲਬ ਕਿ ਇਸ ਨੂੰ ਲੋਟ ਵਾਈਜ਼ ਦੇਖੋਗੇ ਤੇ 1000 ਲੋਟ ਆਪਾਂ ਨਾ ਲਿਆ ਜਾਵੇਗਾ, ਠੀਕ ਹੈ। ਉੱਥੇ ਹੁਣ ਆਪਾਂ ਜਿਹੜਾ ਸੀ 0.001, ਉਹ ਕੀ ਸੀ? ਇੱਕ ਲੋਟ ਸੀ। ਹੁਣ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਜੋ ਕਿ ਇੱਕ ਲੋਟ ਤੇ 1000 ਲੋਟ ਦੇ ਵਿੱਚ ਕਿੰਨਾ ਫਰਕ ਹੈ, ਠੀਕ ਹੈ। ਉਹ ਮੈਨੂੰ ਦੱਸਣ ਦੀ ਲੋੜ ਨਹੀਂ, ਠੀਕ ਹੈ। ਇਹ ਆਪਣਾ 1000 ਲੋਟ ਲਿਆ ਜਾਵੇਗਾ ਇੱਕ ਵਾਰੀ, ਠੀਕ ਹੈ, ਇੰਨੇ ਪੈਸੇ ਦੇ ਵਿੱਚ, ਠੀਕ ਹੈ। 83,240.70 USDT, ਠੀਕ ਹੈ। ਇੰਡੀਅਨ ਰੁਪੀਸ ਬਹੁਤ ਜ਼ਿਆਦਾ ਬਣਨਗੇ, ਠੀਕ ਹੈ। ਇਹ ਤਾਂ ਹੋ ਗਈ ਗੱਲ, ਸਮਝ ਲੱਗ ਗਈ, ਠੀਕ ਹੈ। ਉਸ ਤੋਂ ਇਲਾਵਾ ਮਤਲਬ ਕਿ ਜੇ ਹੁਣ ਆਪਾਂ ਇਸ ਨੂੰ ਚੇਂਜ ਕਰਦੇ ਹਾਂ, ਠੀਕ ਹੈ। ਇਹ ਆਪਾਂ ਇੱਥੇ ਇੱਕ ਭਰਿਆ ਸੀ, ਇੱਕ ਦੇ ਥਾਂ 'ਤੇ ਤੁਸੀਂ ਕੀ ਕਰ ਸਕਦੇ ਹੋ? ਇਸ ਤਰ੍ਹਾਂ 0.001 ਭਰੋਗੇ ਤੇ ਸੇਮ ਉਹੀ ਆ ਜਾਵੇਗਾ ਜੋ ਕਿ ਲੋਟ ਸਾਈਜ਼ ਹੈ। ਮਤਲਬ ਕਿ ਗੱਲ ਇੱਕੋ ਹੀ ਆ, ਸਿਰਫ ਉਹਨਾਂ ਨੇ ਵੱਖੋ ਵੱਖ ਲਿਖਿਆ ਹੋਇਆ ਹੈ। ਦੇਖੋ, ਥੱਲੇ ਇੱਕ ਲੋਟ ਲਿਖਿਆ ਵੀ ਆ ਗਿਆ, ਠੀਕ ਹੈ। ਇਹ ਤੁਹਾਡਾ 83 USDT ਦੇ ਵਿੱਚ ਬਾਏ ਹੋਵੇਗਾ, ਠੀਕ ਹੈ। ਸਮਝ ਲੱਗ ਗਈ ਹੋਵੇਗੀ, ਠੀਕ ਹੈ। ਮਤਲਬ ਕਿ ਇਹ ਆਲਮੋਸਟ ਤੁਸੀਂ ਕਹਿ ਸਕਦੇ ਜੋ ਕਿ ਜਿਹੜਾ ਤੁਹਾਡਾ BTC ਆ, ਉਹਦਾ ਮਤਲਬ ਕਿ 100ਵਾਂ ਹਿੱਸਾ ਆ, ਠੀਕ ਹੈ। 100ਵਾਂ ਹਿੱਸਾ ਜਿਹੜਾ 83 ਡਾਲਰਾਂ ਦੇ ਵਿੱਚ ਬਾਏ ਹੋਵੇਗਾ, ਠੀਕ ਹੈ। ਇਹ ਮੈਂ ਤੁਹਾਨੂੰ ਅੱਗੇ ਦੱਸਾਂਗਾ ਵੀ ਕਿ ਕਿੰਨਾ BTC ਉੱਤੇ ਜਾਵੇਗਾ, ਕਿੰਨਾ ਥੱਲੇ ਜਾਵੇਗਾ ਅਤੇ ਇੰਨੇ ਪੈਸੇ ਦੇ ਵਿੱਚ ਕਿੰਨਾ ਪ੍ਰੋਫਿਟ ਹੋਵੇਗਾ ਅਤੇ ਕਿੰਨਾ ਲੋਸ ਹੋਵੇਗਾ, ਠੀਕ ਹੈ। ਇਹ ਤਾਂ ਹੋ ਗਈ, ਠੀਕ ਹੈ। ਹੁਣ ਇਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ ਕਿ ਇੱਥੇ ਇੱਕ ਹੋਰ ਆਪਸ਼ਨ ਆਉਂਦਾ USDT। ਜੇ ਤੁਸੀਂ ਸਿੱਧਾ USDT ਦੇ ਵਿੱਚ ਟਰੇਡ ਕਰਨਾ ਚਾਹੁੰਦੇ ਹੋ, ਠੀਕ ਹੈ, ਤੇ ਇਹ ਦੇਖੋ ਇੱਥੇ ਵੀ ਮਤਲਬ ਕਿ ਥੱਲੇ ਲੋਟ ਲਿਖਿਆ ਹੋਇਆ 83.16 ਡਾਲਰ, ਠੀਕ ਹੈ, ਮਿਨੀਮਮ ਇੱਕ ਲੋਟ, ਠੀਕ ਹੈ। ਇਸ ਤੋਂ ਘੱਟ ਤੁਸੀਂ ਨਹੀਂ ਲੈ ਸਕਦੇ ਇਸ, ਠੀਕ ਹੈ। ਇਹ 'ਤੇ ਸਿੱਧਾ ਤੁਹਾਨੂੰ ਮਤਲਬ ਕਿ ਅਮਾਊਂਟ ਭਰਨਾ ਪਵੇਗਾ ਜਿੰਨੇ ਡਾਲਰਾਂ ਨਾਲ ਤੁਸੀਂ ਟਰੇਡ ਲੈਣੀ ਆ, ਸਿੰਪਲ, ਠੀਕ ਹੈ। ਅਤੇ ਘੱਟ ਤੋਂ ਘੱਟ ਕਿੰਨੇ ਨਾਲ ਲੈ ਸਕਦੇ ਜੇ ਤੁਸੀਂ? 83.16 ਡਾਲਰਾਂ ਨਾਲ, ਠੀਕ ਹੈ। ਜੇ ਤੁਸੀਂ ਮਾਰਜਨ ਲੈਂਦੇ ਹੋ ਫਿਰ ਤਾਂ ਇਹ ਘੱਟ ਜਾਵੇਗਾ, ਪਰ ਜੇ ਬਿਨਾਂ ਮਾਰਜਨ ਤੋਂ ਆਪਾਂ ਗੱਲ ਕਰ ਰਹੇ ਹਾਂ, ਮਾਰਜਨ ਤਾਂ ਜਿਸ ਨੇ ਮਤਲਬ ਕਿ ਲੈਣਾ ਹੈ ਉਹ ਆਪਣੀ ਮਰਜ਼ੀ ਹੋਵੇਗੀ। ਜਦੋਂ ਤੁਸੀਂ ਇੱਥੇ ਮਤਲਬ ਕਿ ਮਾਰਜਨ ਉੱਤੋਂ ਵਧਾ ਦੇਵੋਗੇ, ਠੀਕ ਹੈ, ਦੇਖੋ ਕਿ ਆਪਾਂ 10x ਕਰ ਦਿੱਤਾ ਅਤੇ ਇਹੋ ਜਿਹੜਾ ਤੁਹਾਡਾ ਇੱਕ BTC ਆ ਉਹ ਆਲਮੋਸਟ 8 ਡਾਲਰਾਂ ਦੇ ਵਿੱਚ ਆ ਜਾਵੇਗਾ, ਠੀਕ ਹੈ। ਦੇਖ ਸਕਦੇ ਹੋ ਤੁਸੀਂ 8.32 ਡਾਲਰਾਂ ਦੇ ਵਿੱਚ ਆ ਜਾਵੇਗਾ, ਠੀਕ ਹੈ। 1 ਅਪ੍ਰੈਲ ਨੂੰ ਆਪਾਂ ਮਤਲਬ ਕਿ ਸਟਾਰਟ ਕਰਨ ਜਾ ਰਹੇ ਹਾਂ ਇਹਦੇ ਵਿੱਚ ਟਰੇਡਿੰਗ। 5000 ਨਾਲ ਮੈਂ ਸਟਾਰਟ ਕਰਾਂਗਾ, ਠੀਕ ਹੈ। ਐਕਸਪੀਰੀਅੰਸ ਵਾਸਤੇ ਆਪਾਂ ਸਟਾਰਟ ਕਰਾਂਗੇ, ਡੇਲੀ ਟਰੇਡ ਕਰਾਂਗੇ ਅਤੇ ਉਹਦੇ ਬਾਰੇ ਤੁਹਾਨੂੰ ਵੀ ਜਾਣਕਾਰੀ ਦੇਵਾਂਗੇ ਕਿਸ ਤਰ੍ਹਾਂ ਮਤਲਬ ਕਿ ਇਹਦੇ ਵਿੱਚ ਆਪਾਂ ਪਲਾਨ ਕਰ ਸਕਦੇ ਹਾਂ, ਠੀਕ ਹੈ। ਸਮਝ ਲੱਗ ਗਈ ਹੋਵੇਗੀ ਹੁਣ ਮਤਲਬ ਕਿ ਤਿੰਨਾਂ ਚੀਜ਼ਾਂ ਦੇ ਵਿੱਚੋਂ ਜਿਹੜੀ ਮਰਜ਼ੀ ਤੁਸੀਂ ਚੂਜ਼ ਕਰ ਲਓ, ਮਤਲਬ ਕਿ ਹੈ ਇੱਕ ਹੀ ਚੀਜ਼, ਬਸ ਉਹ ਆ ਕਿ ਸਾਰਿਆਂ ਦੀ ਕੈਲਕੂਲੇਸ਼ਨ ਅੱਡ ਹੈ, ਠੀਕ ਹੈ। ਅਤੇ ਮੈਂ ਸਿੰਪਲ BTC 'ਤੇ ਹੀ ਮਤਲਬ ਕਿ ਇੱਥੋਂ ਸਿਲੈਕਟ ਰੱਖਦਾ ਹੁੰਦਾ ਆ, ਕਿਉਂਕਿ ਉਹਦੇ ਵਿੱਚ ਸੌਖਾ ਆ ਕਿ ਆਪਾਂ ਇੱਕ ਲੋਟ ਲੈਣਾ ਹੈ, ਕਿੰਨੇ ਲੋਟ ਲੈਣੇ ਆ, ਉਹ ਸਿੱਧਾ ਮਤਲਬ ਕਿ ਸਿੰਪਲ, ਠੀਕ ਹੈ। ਇਹ ਤਾਂ ਹੋ ਗਈ ਇਹ ਗੱਲ, ਠੀਕ ਹੈ। ਹੁਣ ਮੰਨ ਲਓ ਕਿ ਆਪਾਂ ਇੱਥੇ ਕੀ ਹੈ ਕਿ ਇੱਕ ਲੋਟ ਲਿਆ ਜਿਹੜਾ ਕਿ ਮਿਨੀਮਮ ਹੈ, ਠੀਕ ਹੈ। ਇੱਥੇ ਤੁਸੀਂ ਮਤਲਬ ਕਿ ਮਾਰਜਨ ਲਓ ਜਾਂ ਨਾ ਲਵੋ, ਠੀਕ ਹੈ, ਇੱਕ ਲੋਟ ਜਿਹੜਾ ਉਹ ਇੱਕ ਹੀ ਰਹੇਗਾ, ਠੀਕ ਹੈ। ਬਸ ਫਰਕ ਇਹ ਹੋਵੇਗਾ ਕਿ ਮਾਰਜਨ ਲੈ ਕੇ ਤੁਸੀਂ ਘੱਟ ਪੈਸੇ ਨਾਲ ਜ਼ਿਆਦਾ ਲੋਟ ਲੈ ਸਕਦੇ ਜੋ, ਠੀਕ ਹੈ। ਮਾਰਜਨ ਤੋਂ ਬਿਨਾਂ ਤੁਸੀਂ ਮਤਲਬ ਕਿ ਜਿਵੇਂ ਮੰਨ ਲਓ ਕਿ ਹੁਣ ਆਪਾਂ ਸਪੋਜ਼ ਕਰੋ ਕਿ ਤੁਹਾਡੇ ਕੋਲ 8000 ਡਾਲਰ ਆ ਅਤੇ ਮਤਲਬ ਕਿ ਜੇ ਤੁਸੀਂ 10 ਗੁਣਾ ਮਾਰਜਨ ਲੈਂਦੇ ਜੋ ਤਾਂ 10 ਲੋਟ ਲੈ ਸਕਦੇ ਜੋ। ਜੇ ਤੁਸੀਂ ਮਾਰਜਨ ਨਹੀਂ ਲੈਂਦੇ ਤਾਂ ਤੁਹਾਨੂੰ ਇੱਕ ਲੋਟ ਹੀ ਆਵੇਗਾ, ਠੀਕ ਆ। ਹੁਣ ਜੇ ਤੁਸੀਂ 10 ਲੋਟ ਲਓਗੇ ਤਾਂ ਉੱਤੇ ਥੱਲੇ ਜਾਣ ਨਾਲ ਪ੍ਰੋਫਿਟ ਅਤੇ ਲੋਸ ਤੁਹਾਡਾ ਵੱਧ ਹੋਵੇਗਾ। ਜੇ ਤੁਸੀਂ ਇੱਕ ਲੋਟ ਲੈਂਦੇ ਜੋ ਉੱਤੇ ਥੱਲੇ ਜਾਣ ਨਾਲ ਤੁਹਾਡਾ ਜਿਹੜਾ ਪ੍ਰੋਫਿਟ ਅਤੇ ਲੋਸ ਘੱਟ ਹੋਵੇਗਾ, ਸਿੰਪਲ, ਠੀਕ ਹੈ। ਮਾਰਜਨ ਆਪਾਂ ਨੂੰ ਡੈਲਟਾ ਐਕਸਚੇਂਜ ਦਿੰਦਾ ਅਤੇ ਇਹਦਾ ਕੋਈ ਚਾਰਜਸ ਨਹੀਂ ਹੁੰਦਾ, ਬਸ ਇਹੀ ਹੁੰਦਾ ਆ ਕਿ ਉਹ ਆਪਾਂ ਉਨੇ ਮਾਰਜਨ ਨਾਲ ਮਤਲਬ ਕਿ ਵੱਧ ਲੋਟ ਲੈ ਸਕਦੇ ਹਾਂ, ਜਿਹੜਾ ਕਿ ਆਪਣਾ ਉੱਤੇ ਥੱਲੇ ਜਾਣ ਨਾਲ ਪ੍ਰੋਫਿਟ ਵੱਧ ਘੱਟ ਹੋ ਜਾਂਦਾ ਹੈ, ਮਤਲਬ ਕਿ ਵੱਧ ਘੱਟ ਹੋ ਜਾਂਦਾ। ਜਿਸ ਤਰ੍ਹਾਂ ਤੁਸੀਂ ਨਿਫਟੀ ਦੇ ਵਿੱਚ ਵੀ ਜੇ ਮੰਨ ਲਓ ਕਿ ਵੱਧ ਲੋਟ ਲਓਗੇ ਅਤੇ ਭਾਵੇਂ ਨਿਫਟੀ ਮੂਵ ਮੰਨ ਲਓ ਕਿ 50 ਰੁਪਈਏ ਹੀ ਕਰਦੀ ਹੈ, ਪਰ ਪ੍ਰੋਫਿਟ ਵੱਧ ਹੋਵੇਗਾ। ਜੇ 50 ਰੁਪਈਏ ਥੱਲੇ ਜਾਂਦੀ ਤਾਂ ਲੋਸ ਵੀ ਵੱਧ ਹੋਵੇਗਾ, ਕਿਉਂਕਿ ਆਪਾਂ ਜ਼ਿਆਦਾ ਮਤਲਬ ਕਿ ਉਹਦੇ ਲੋਟ ਲਏ ਹੋਏ ਆ। ਉਸੇ ਤਰ੍ਹਾਂ ਹੀ ਇਹਦੇ ਵਿੱਚ ਹੈ, ਠੀਕ ਹੈ। ਅਤੇ ਹੁਣ ਅੱਗੇ ਚੱਲਦੇ ਹਾਂ। ਇਹ ਚੀਜ਼ ਸਮਝ ਲੱਗ ਗਈ। ਹੁਣ ਆਪਾਂ ਇੱਥੇ ਮਤਲਬ ਕਿ ਕੈਲਕੂਲੇਟ ਕਰਾਂਗੇ ਕਿ ਜੇ ਮੰਨ ਲਓ ਆਪਾਂ ਕਿ ਜਿਹੜਾ ਕਿ ਇਹਦਾ 0.001 ਲੋਟ ਸਾਈਜ਼ ਹੈ, ਜੇ ਆਪਾਂ ਇੰਨਾ ਮਤਲਬ ਕਿ ਬਾਏ ਕਰਦੇ ਹਾਂ ਜਾਂ ਸੈਲ ਕਰਦੇ ਹਾਂ ਤਾਂ ਆਪਾਂ ਨੂੰ ਕਿੰਨਾ ਪ੍ਰੋਫਿਟ ਹੋ ਸਕਦਾ ਹੈ ਫਿਊਚਰ ਦੇ ਵਿੱਚ, ਠੀਕ ਹੈ। ਉਹ ਦੇਖਾਂਗੇ ਪਹਿਲਾਂ, ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਫੀਸ ਬਾਰੇ ਜਾਣਕਾਰੀ ਦੇਵਾਂਗਾ, ਠੀਕ ਹੈ।
ਅਤੇ ਇਹ ਹੁਣ ਆਪਾਂ ਮਤਲਬ ਕਿ ਚਾਹੇ ਤੁਸੀਂ ਮਾਰਜਨ ਨਾਲ ਬਾਏ ਕਰੋ ਇੱਕ ਲੋਟ, ਚਾਹੇ ਤੁਸੀਂ ਬਿਨਾਂ ਮਾਰਜਨ ਤੋਂ ਬਾਏ ਕਰੋ, ਪ੍ਰੋਫਿਟ ਅਤੇ ਲੋਸ ਇੱਕੋ ਜਿਹਾ ਹੀ ਰਹਿਣਾ ਹੈ, ਠੀਕ ਹੈ। ਬਸ ਤੁਹਾਡਾ ਅਮਾਊਂਟ ਘੱਟ ਲੱਗਣਾ ਹੈ, ਠੀਕ ਹੈ। ਅਤੇ ਪ੍ਰੋਫਿਟ ਅਤੇ ਲੋਸ ਜਿਹੜਾ ਮਤਲਬ ਕਿ ਉਹਦੇ ਉੱਤੇ ਥੱਲੇ ਜਾਣ ਨਾਲ ਮਤਲਬ ਜਿਹੜਾ ਵੱਧ ਘੱਟ ਹੋਵੇਗਾ, ਉਹ ਲੋਟ 'ਤੇ ਫਰਕ ਪਵੇਗਾ, ਜੇ ਤੁਸੀਂ ਲੋਟ ਸਹੀ ਮਤਲਬ ਕਿ ਜ਼ਿਆਦਾ ਲਓਗੇ ਜਾਂ ਘੱਟ ਲਓਗੇ, ਠੀਕ ਹੈ। ਪਹਿਲਾਂ ਆਪਾਂ ਇੱਕ ਦੀ ਗੱਲ ਕਰਦੇ ਹਾਂ, ਬਾਕੀ ਤੁਸੀਂ ਆਪ ਕੈਲਕੂਲੇਸ਼ਨ ਕਰ ਲਿਓ, ਠੀਕ ਹੈ। ਕੈਲਕੂਲੇਟਰ 'ਤੇ ਜਾਵਾਂਗੇ। ਹੁਣ ਜਿਹੜਾ BTC ਚੱਲ ਰਿਹਾ ਉਹ ਕਿੱਥੇ ਚੱਲ ਰਿਹਾ, ਆਪਾਂ ਇੱਕ ਵਾਰੀ ਦੇਖ ਲੈਂਦੇ ਹਾਂ, ਠੀਕ ਹੈ। ਚਾਰਟ 'ਤੇ ਜਾਵਾਂਗੇ, ਠੀਕ ਹੈ। 83,000 'ਤੇ ਚੱਲ ਰਿਹਾ ਤੁਸੀਂ ਮੰਨ ਲਓ, ਠੀਕ ਹੈ। ਇੱਥੇ ਆਪਾਂ ਗਏ ਕੈਲਕੂਲੇਟਰ 'ਤੇ ਗਏ, ਠੀਕ ਹੈ। ਉਸ ਤੋਂ ਬਾਅਦ ਪ੍ਰੋਫਿਟ ਅਤੇ ਲੋਸ ਦਾ ਇੱਥੇ ਆਪਸ਼ਨ, ਮਤਲਬ ਕਿ ਬਹੁਤ ਵਧੀਆ ਪਲੇਟਫਾਰਮ ਹੈ, ਇਹਨਾਂ ਨੇ ਮਤਲਬ ਕਿ ਸਿੰਪਲ ਆਪਾਂ ਨੂੰ ਦੱਸਿਆ ਹੋਇਆ, ਠੀਕ ਹੈ। ਆਪਾਂ ਇੱਥੇ ਇੱਕ ਲੋਟ ਬਾਏ ਕਰ ਰਹੇ ਹਾਂ, ਠੀਕ ਹੈ। ਲੌਂਗ 'ਤੇ ਆ, ਇੱਕ ਲੋਟ ਆਪਾਂ ਬਾਏ ਕਰ ਰਹੇ ਹਾਂ, ਠੀਕ ਹੈ। ਇੱਥੇ ਆਪਾਂ ਐਂਟਰੀ ਪ੍ਰਾਈਜ਼ ਲਿਖਾਂਗੇ, ਠੀਕ ਹੈ। ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਸਿਖਾ ਰਿਹਾ, ਠੀਕ ਹੈ। 83,000 'ਤੇ ਆਪਾਂ ਬਾਏ ਕੀਤਾ, ਐਗਜ਼ਿਟ ਆਪਾਂ ਮੰਨ ਲਓ ਕਿ 84,000 'ਤੇ ਕਰਾਂਗੇ, ਠੀਕ ਹੈ, ਐਗਜ਼ਾਮਪਲ ਦੇ ਤੌਰ 'ਤੇ, ਠੀਕ ਹੈ। 84,000 'ਤੇ ਆਪਾਂ ਐਗਜ਼ਿਟ ਕੀਤਾ, ਠੀਕ ਹੈ। $1 ਆਪਾਂ ਲਿਆ ਹੈ, ਠੀਕ ਹੈ। ਮਾਰਜਨ ਬਿਲਕੁਲ ਵੀ ਆਪਾਂ ਨਹੀਂ ਰੱਖਾਂਗੇ, ਠੀਕ ਹੈ। ਅਤੇ ਇਹ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਮਤਲਬ ਕਿ ਜੇ 1000 ਪੁਆਇੰਟ ਤੁਹਾਡਾ BTC ਉੱਤੇ ਜਾਵੇਗਾ, ਠੀਕ ਹੈ, ਜੇ ਤੁਸੀਂ ਇੱਕ ਲੋਟ ਬਾਏ ਕੀਤਾ ਤਾਂ ਤੁਹਾਨੂੰ $1 ਦਾ ਪ੍ਰੋਫਿਟ ਹੋਵੇਗਾ, ਕਿਉਂਕਿ ਆਪਾਂ ਕੀ ਆ ਕਿ ਕੀ ਕੀਤਾ ਆ, ਇੱਕ ਲੋਟ ਕਿਹਦੇ ਬਰਾਬਰ ਆ? 100ਵਾਂ ਹਿੱਸੇ ਦੇ ਬਰਾਬਰ ਆ USDT ਦੇ। ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸੀ ਕਿ ਇੱਕ ਪੈਸਾ ਆ ਇੱਕ ਲੋਟ, ਅਤੇ ਇਸੇ ਕਰਕੇ 1000 ਪੁਆਇੰਟ ਨਾਲ ਸਿਰਫ $1 ਦਾ ਪ੍ਰੋਫਿਟ ਹੋਵੇਗਾ, ਠੀਕ ਹੈ। ਸਮਝ ਲੱਗ ਗਈ, ਠੀਕ ਹੈ। ਅਤੇ ਇਸੇ ਤਰ੍ਹਾਂ ਮਤਲਬ ਕਿ ਜੇ ਜਿੰਨੇ ਤੁਸੀਂ ਲੋਟ ਲੈਂਦੇ ਜਾਓਗੇ, ਉਸੇ ਹਿਸਾਬ ਨਾਲ ਤੁਸੀਂ ਕੀ ਆਪਦਾ ਪ੍ਰੋਫਿਟ ਅਤੇ ਲੋਸ ਕੈਲਕੂਲੇਟ ਕਰ ਸਕਦੇ ਜੋ, ਠੀਕ ਹੈ। ਕਿੰਨੇ 'ਤੇ ਤੁਹਾਡੀ ਐਂਟਰੀ ਹੋਈ, ਕਿੰਨੇ 'ਤੇ ਤੁਸੀਂ ਐਗਜ਼ਿਟ ਕਰਨਾ ਚਾਹੁੰਦੇ ਜੋ, ਇੱਕ ਐਗਜ਼ਾਮਪਲ ਦੇ ਤੌਰ 'ਤੇ ਦੇਖ ਸਕਦੇ ਜੋ, ਠੀਕ ਹੈ। ਇਸ ਤਰ੍ਹਾਂ ਮਤਲਬ ਕਿ ਆਪਾਂ ਪ੍ਰੋਫਿਟ ਅਤੇ ਲੋਸ ਆਪਦਾ ਕੈਲਕੂਲੇਟ ਕਰ ਸਕਦੇ ਹਾਂ। ਮਤਲਬ ਕਿ ਜੇ ਆਪਾਂ ਇੱਕ ਲੋਟ ਲੈਂਦੇ ਹਾਂ ਤਾਂ 1000 ਪੁਆਇੰਟ ਉੱਤੇ ਜਾਊਗਾ ਤੇ $1 ਦਾ ਪ੍ਰੋਫਿਟ, 1000 ਪੁਆਇੰਟ ਥੱਲੇ ਜਾਊਗਾ ਤੇ $1 ਦਾ ਲੋਸ, ਠੀਕ ਹੈ, BTC ਦੇ ਵਿੱਚ ਤੁਹਾਨੂੰ ਹੋਵੇਗਾ ਜੇ ਤੁਸੀਂ ਇੱਕ ਲੋਟ ਲੈਂਦੇ ਹੋ, ਠੀਕ ਹੈ। ਇਸੇ ਤਰ੍ਹਾਂ ਜੇ 10 ਲੋਟ ਤੁਸੀਂ ਲਓਗੇ ਤੇ $10 ਦਾ ਪ੍ਰੋਫਿਟ ਹੋ ਜਾਏਗਾ 1000 ਪੁਆਇੰਟ ਨਾਲ, $10 ਦਾ ਲੋਸ ਹੋ ਜਾਏਗਾ 1000 ਪੁਆਇੰਟ ਨਾਲ, ਠੀਕ ਹੈ। ਜੇ ਤੁਸੀਂ 20 ਲੈਂਦੇ ਜੋ ਤੇ $20 ਦਾ ਪ੍ਰੋਫਿਟ, 20 ਦਾ ਲੋਸ 1000 ਪੁਆਇੰਟ ਨਾਲ, ਠੀਕ ਹੈ। ਜੇ ਪੁਆਇੰਟ ਘੱਟ ਹੋਣਗੇ ਤੇ ਉਸ ਹਿਸਾਬ ਨਾਲ ਤੁਸੀਂ ਉਹਦੇ ਨਾਲ ਕੈਲਕੂਲੇਟ ਇੱਥੇ ਕਰ ਸਕਦੇ ਜੋ ਲਿਖ ਕੇ, ਠੀਕ ਹੈ। ਸਿੰਪਲ ਸਮਝ ਲੱਗ ਗਈ ਹੋਵੇਗੀ, ਠੀਕ ਹੈ। ਅਤੇ ਹੁਣ ਆਪਾਂ ਬੈਕ ਚੱਲਦੇ ਹਾਂ, ਠੀਕ ਹੈ। ਹੁਣ ਇਹਦੇ ਵਿੱਚ ਦੇਖੋ ਕਿ ਜੇ ਤਾਂ ਮੰਨ ਲਓ ਸਪੋਜ਼ ਕਰੋ ਕਿ ਤੁਸੀਂ ਇੱਥੇ BTC ਦੇ ਮੰਨ ਲਓ ਕਿ ਆਪਾਂ 100 ਲੋਟ ਲੈਣੇ ਆ, ਠੀਕ ਹੈ। ਇੱਥੋਂ ਆਪਾਂ ਲੋਟ ਸਾਈਜ਼ 'ਤੇ ਕਰਾਂਗੇ, ਠੀਕ ਹੈ। ਲੋਟ ਸਾਈਜ਼ 'ਤੇ ਕਰਕੇ ਤੇ 100 ਕਰਾਂਗੇ, ਠੀਕ ਹੈ। ਅਤੇ ਇਹ ਤੁਹਾਡਾ ਹੋ ਗਿਆ, ਇਹ ਤੁਸੀਂ ਦੇਖ ਸਕਦੇ ਜੋ, ਠੀਕ ਹੈ।
ਇਹ ਤੁਸੀਂ ਦੇਖ ਸਕਦੇ ਜੋ, ਠੀਕ ਹੈ। ਥੱਲੇ ਆ ਰਿਹਾ ਹੋਊਗਾ BTC 0.10, ਠੀਕ ਹੈ। ਇਹ ਤੁਹਾਡੇ $830 ਦੇ ਵਿੱਚ ਮਤਲਬ ਕਿ ਇਹ ਬਾਏ ਹੋਵੇਗਾ, ਥੱਲੇ ਤੁਸੀਂ ਦੇਖ ਸਕਦੇ ਹੋ, ਠੀਕ ਹੈ। 830 ਡਾਲਰਾਂ 'ਚ ਬਾਏ ਹੋਵੇਗਾ ਅਤੇ 830 ਡਾਲਰਾਂ 'ਚ ਹੀ ਸੈੱਲ ਹੋਵੇਗਾ, ਕਿਉਂਕਿ ਫਿਊਚਰ ਦੇ ਵਿੱਚ ਬਾਏ ਸੈੱਲ ਇੱਕੋ ਜਿਹਾ ਹੀ ਹੁੰਦਾ, ਕਿਉਂਕਿ ਇਹ ਕਾਲ ਪੁੱਟ ਨਹੀਂ ਗੀ, ਠੀਕ ਹੈ। ਅਤੇ ਇਹਦੇ ਵਿੱਚ ਜੇ ਤੁਸੀਂ ਮਤਲਬ ਕਿ ਇੰਨੇ ਨਾਲ ਪ੍ਰੋਫਿਟ ਕੈਲਕੂਲੇਟ ਕਰਨਾ ਹੈ, ਉਹ ਕਿਵੇਂ ਕਰ ਸਕਦੇ ਜੋ? ਉਹ ਤੁਸੀਂ ਫਿਰ ਤੋਂ ਕੈਲਕੂਲੇਟਰ 'ਤੇ ਜਾਓਗੇ, ਠੀਕ ਹੈ। ਇੱਥੇ ਤੁਸੀਂ ਜਿੰਨੀ ਕੁਆਂਟਿਟੀ ਲੈਣੀ ਹੈ, ਠੀਕ ਹੈ, ਜਿਵੇਂ ਆਪਾਂ ਕੀ ਕਿੰਨੇ 100, ਹਾਂ 100 ਲੋਟ, ਇੱਥੇ ਆਪਾਂ 100 ਲੋਟ ਲਿਖਾਂਗੇ, ਠੀਕ ਹੈ। ਫਿਰ ਤੋਂ ਹੀ ਆਪਾਂ 1000 ਪੁਆਇੰਟ ਦਾ ਮਤਲਬ ਕਿ ਐਗਜ਼ਾਮਪਲ ਦੇ ਤੌਰ 'ਤੇ ਦੇਖ ਰਹੇ ਹਾਂ। ਜਦੋਂ ਆਪਾਂ ਐਂਟਰੀ ਕਰਦੇ ਹਾਂ ਉਦੋਂ ਮਤਲਬ ਕਿ ਆਈਡੀਆ ਤੁਸੀਂ ਲਗਾ ਹੀ ਸਕਦੇ ਜੋ। ਇੱਥੇ ਆਪਾਂ 83,000 ਲਿਖਾਂਗੇ, ਠੀਕ ਹੈ, 83,000। ਇੱਥੇ ਆਪਾਂ ਲਿਖਾਂਗੇ 84,000। 1000 ਪੁਆਇੰਟ ਦਾ ਆਪਾਂ ਮੂਵ ਮਤਲਬ ਕਿ ਫੜ ਰਹੇ ਹਾਂ, ਇਹ ਦੇਖ ਰਹੇ ਹਾਂ, ਠੀਕ ਹੈ। ਅਤੇ ਇਹ ਤੁਸੀਂ ਦੇਖ ਸਕਦੇ ਜੋ ਥੱਲੇ, ਠੀਕ ਹੈ। ਮਤਲਬ ਕਿ ਜੇ ਤੁਸੀਂ ਆਹ ਦੇਖ ਸਕਦੇ ਹੋ $100 ਦਾ ਤੁਹਾਨੂੰ ਪ੍ਰੋਫਿਟ ਹੋਵੇਗਾ ਜੇ ਤੁਸੀਂ 100 ਲੋਟ ਲੈਂਦੇ ਜੋ, ਠੀਕ ਹੈ। ਮਤਲਬ ਕਿ ਸਪੋਜ਼ ਕਰੋ ਕਿ ਜਿੰਨੇ ਤੁਸੀਂ ਲੋਟ ਲਓਗੇ, ਠੀਕ ਹੈ, ਇਹ 1000 ਪੁਆਇੰਟ ਮੂਵ ਦੀ ਮੈਂ ਗੱਲ ਕਰ ਰਿਹਾ, ਜੇ ਮੂਵ ਘੱਟ ਹੋਵੇਗਾ ਤਾਂ ਪ੍ਰੋਫਿਟ ਘੱਟ ਜਾਵੇਗਾ, ਠੀਕ ਹੈ। ਜਿੰਨੇ ਤੁਸੀਂ ਲੋਟ ਲੈਂਦੇ ਜੋ, ਠੀਕ ਆ, ਮੰਨ ਲਓ ਇੱਕ ਲੋਟ ਲਓਗੇ ਅਤੇ 100 ਪੁਆਇੰਟ ਨਾਲ $1, ਦੋ ਲੋਟ ਲਓਗੇ ਤਾਂ 100 ਪੁਆਇੰਟ ਨਾਲ ਨਹੀਂ, ਮਾਫ ਕਰਨਾ, 1000 ਪੁਆਇੰਟ ਨਾਲ, ਠੀਕ ਹੈ। ਸਮਝ ਲੱਗ ਗਈ? ਇਸ ਤਰ੍ਹਾਂ ਤੁਸੀਂ ਪ੍ਰੋਫਿਟ ਕੈਲਕੂਲੇਟ ਕਰ ਸਕਦੇ ਹੋ, ਠੀਕ ਹੈ। ਅਤੇ ਹੁਣ ਆਪਾਂ ਚੱਲਦੇ ਹਾਂ ਕਿ ਇਹਦੇ ਵਿੱਚ ਮਤਲਬ ਕਿ ਟਰੇਡ ਦੀ ਫੀਸ ਕਿੰਨੀ ਲੈਂਦੇ ਆ, ਠੀਕ ਹੈ। ਹੁਣ ਦੇਖੋ, ਮੈਂ ਇੱਕ video ਪਾ ਕੇ ਵੀ ਦੱਸਿਆ ਸੀ ਸ਼ਾਰਟ ਕਿਆ ਫੀਸ ਦਾ ਇੱਥੇ ਆਪਸ਼ਨ ਹੈ, ਸਿੰਪਲ ਇੱਥੇ ਕਲਿੱਕ ਕਰੋ, ਇਹ ਤੁਹਾਨੂੰ ਫੀਸ ਦਿਸ ਜਾਵੇਗੀ, ਠੀਕ ਹੈ। ਆਹ ਦੇਖੋ ਇੱਥੇ ਲਿਖਿਆ ਹੋਇਆ, ਠੀਕ ਹੈ। ਇਹ ਤੁਸੀਂ ਕੈਲਕੂਲੇਟ ਕਰ, your fees for the selected contract 0.2%, ਠੀਕ ਹੈ, 0.02%, ਠੀਕ ਹੈ। ਅਤੇ ਬਾਏ ਕਰਨ ਦਾ ਅਤੇ ਬਾਅਦ ਦੇ ਵਿੱਚ ਜਦੋਂ ਆਪਾਂ ਐਗਜ਼ਿਟ ਕਰਦੇ ਹਾਂ 0.05%, ਠੀਕ ਹੈ। ਇਹ ਇਹਨਾਂ ਦੀ ਫੀਸ ਆ। ਅਤੇ ਜੇ ਆਪਣੇ ਕੋਲ ਡੈਲਟਾ ਕੈਸ਼ ਹੈਗਾ ਆ ਤਾਂ 15% ਫੀਸ ਉਹਦੇ ਵਿੱਚੋਂ ਕੱਟਣਗੇ, ਠੀਕ ਹੈ। ਡੈਲਟਾ ਕੈਸ਼ 'ਚ ਕੀ ਹੈ? ਜਿਸ ਤਰ੍ਹਾਂ ਮੰਨ ਲਓ ਕਿ ਆਪਾਂ ਡਿਪੋਜ਼ਿਟ ਕਰਦੇ ਹਾਂ ਅਤੇ ਆਪਾਂ ਨੂੰ ਕੁਛ ਨਾ ਕੁਛ ਬੋਨਸ ਮਿਲਦਾ, ਜਿਵੇਂ ਆਫਰ ਹੁੰਦੇ ਇਹਨਾਂ ਦੇ, ਅਤੇ ਉਹ ਡੈਲਟਾ ਕੈਸ਼ ਦੇ ਵਿੱਚ ਆਉਂਦੇ ਆ, ਠੀਕ ਹੈ। ਹੁਣ ਇਸ ਨੂੰ ਤੁਸੀਂ ਮਤਲਬ ਕਿ ਲਗਾ ਸਕਦੇ ਜੋ, ਕੈਲਕੂਲੇਟ ਕਰ ਸਕਦੇ ਜੋ। ਮੰਨ ਲਓ ਕਿ ਤੁਸੀਂ ਇੱਕ ਲੋਟ ਬਾਏ ਕੀਤਾ, ਠੀਕ ਹੈ। ਸਪੋਜ਼ ਕਰੋ, ਮੈਂ ਤੁਹਾਨੂੰ ਇੱਥੇ ਥੋੜ੍ਹਾ ਜਿਹਾ ਸਮਝਾਉਣਾ, ਇੱਕ ਮੇਰੀ video ਰੋਕਾਂਗਾ, ਫਿਰ ਮੈਂ ਤੁਹਾਨੂੰ ਸਮਝਾਉਣਾ, ਠੀਕ ਹੈ। ਅਤੇ ਇੱਥੇ ਮੰਨ ਲਓ ਕਿ ਆਪਾਂ 50 ਡਾਲਰਾਂ ਨਾਲ ਮਤਲਬ ਕਿ ਟਰੇਡ ਲਈ ਆ, ਠੀਕ ਹੈ। ਜਿਹੜੀ ਵੀ ਇੱਥੇ ਫੀਸ ਲੱਗੇਗੀ, ਉਹ ਜਿੰਨੇ ਤੁਸੀਂ ਪੈਸੇ ਨਾਲ ਟਰੇਡ ਲਓਗੇ ਉਹਦੇ ਅਕੋਰਡਿੰਗ ਲੱਗੇਗੀ, ਕਿਉਂਕਿ ਜਦੋਂ ਮਤਲਬ ਕਿ ਆਪਣਾ ਲੋਟ ਸਾਈਜ਼ ਵਧੇਗਾ ਤਾਂ ਆਪਣਾ ਪੈਸਾ ਵੀ ਵਧੇਗਾ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਜੋ ਕਿ ਮੰਨ ਲਓ ਕਿ ਆਪਾਂ 50 ਡਾਲਰਾਂ ਨਾਲ ਟਰੇਡ ਲਈ, ਠੀਕ ਹੈ। ਇਸ ਨੂੰ ਆਪਾਂ 100 ਨਾਲ ਭਾਗ ਕਰ ਦਿੱਤਾ, 0.5 ਆ ਗਿਆ, ਠੀਕ ਹੈ। ਇਹ ਮਤਲਬ ਉਸ ਤੋਂ ਬਾਅਦ ਆਪਾਂ ਇਸ ਨੂੰ ਮਲਟੀਪਲਾਈ ਕਰਾਂਗੇ, ਕਿਸ ਨਾਲ ਕਰਾਂਗੇ? ਜਿਹੜਾ ਕਿ ਉਹਨਾਂ ਦਾ ਐਂਟਰੀ ਫੀਸ ਹੈ, ਠੀਕ ਹੈ। ਇੱਥੇ ਆਪਾਂ ਐਂਟਰੀ ਫੀਸ ਦੇਖ ਸਕਦੇ ਹਾਂ 0.02%, ਠੀਕ ਹੈ, 0.02%, ਠੀਕ ਹੈ, 0.02%, ਠੀਕ ਹੈ। ਇਹ ਤੁਸੀਂ ਦੇਖ ਸਕਦੇ ਜੋ, ਠੀਕ ਹੈ।
1 ਪੈਸਾ, ਠੀਕ ਹੈ, ਮਤਲਬ ਕਿ ਡਾਲਰ ਦਾ 100ਵਾਂ ਹਿੱਸਾ ਫੀਸ ਲੱਗੇਗੀ। ਅਤੇ ਜੇ ਆਪਾਂ ਸੈੱਲ ਕਰਨ ਦੀ ਗੱਲ ਕਰੀਏ ਇਸੇ ਨੂੰ 0.05, ਠੀਕ ਹੈ, 100 ਡਾਲਰ ਦਾ 25 ਪੈਸੇ, ਠੀਕ ਹੈ। ਐਂਟਰੀ ਫੀਸ ਇਹਦੇ ਵਿੱਚ ਕਾਫੀ ਜ਼ਿਆਦਾ ਆ, ਮਤਲਬ ਕਿ ਨੋਰਮਲ ਜਿਹੜੇ ਆਪਣੇ ਬਰੋਕਰ ਉਹਨਾਂ ਨਾਲੋਂ ਜ਼ਿਆਦਾ ਹੈ, ਠੀਕ ਹੈ। ਤੁਸੀਂ ਦੇਖ ਲਿਆ ਹੋਵੇਗਾ, ਠੀਕ ਹੈ, 1 ਪੈਸਾ ਅਤੇ ਇੱਧਰ 25 ਪੈਸੇ ਤੁਹਾਡੀ ਫੀਸ ਲੱਗੇਗੀ ਇੱਕ ਲੋਟ ਨੂੰ ਬਾਏ ਅਤੇ ਸੈੱਲ ਕਰਨ ਦੀ, ਠੀਕ ਹੈ। ਅਤੇ ਇਸੇ ਤਰ੍ਹਾਂ ਜਿੰਨੇ ਤੁਸੀਂ ਲੋਟ ਇਨਕਰੀਜ਼ ਕਰਦੇ ਜਾਓਗੇ, ਉਨੀ ਤੁਹਾਡੀ ਫੀਸ ਵੱਧਦੀ ਜਾਵੇਗੀ। ਮਾਫ ਕਰਨਾ, ਇੱਕ ਲੋਟ ਦਾ ਨਹੀਂ ਗਾ, ਠੀਕ ਹੈ, 50, ਮਤਲਬ ਕਿ ਆਪਾਂ 50 ਡਾਲਰਾਂ ਨਾਲ ਜੇ ਮਤਲਬ ਕਿ ਆਪਾਂ ਬਾਏ ਕਰਦੇ ਹਾਂ, ਠੀਕ ਹੈ, 50 ਦਾ ਆ, ਠੀਕ ਹੈ। ਉਹ ਦੇਖ ਸਕਦੇ ਹੋ ਤੁਸੀਂ, ਮਤਲਬ ਕਿ ਇੱਕ ਤੋਂ ਘੱਟ ਹੀ ਆ ਐਂਟਰੀ ਫੀਸ, ਠੀਕ ਹੈ। ਅਤੇ ਜੇ ਮਤਲਬ ਕਿ ਤੁਸੀਂ ਲਿਵਰੇਜ ਵੀ ਲਓਗੇ ਤਾਂ ਐਂਟਰੀ ਫੀਸ ਸੇਮ ਹੀ ਰਹੇਗੀ, ਉਹ ਤਾਂ ਉਨੀ ਹੀ ਲੱਗਣੀ ਹੈ, ਠੀਕ ਹੈ, 0.02% ਅਤੇ ਜਦੋਂ ਆਪਾਂ ਐਗਜ਼ਿਟ ਕਰਾਂਗੇ 0.05%, ਠੀਕ ਹੈ। ਇਸ ਨੂੰ ਆਪਾਂ ਕੈਲਕੂਲੇਟ ਕਰਕੇ ਦੇਖ ਲਿਆ, ਠੀਕ ਹੈ। ਆਲਮੋਸਟ ਤੁਸੀਂ ਕਹਿ ਸਕਦੇ ਜੋ ਕਿ ਤੁਹਾਡੇ ਡਾਲਰ ਦੇ 30 ਕੁ ਤੀਜਾ ਕੁ ਹਿੱਸਾ, ਮਤਲਬ ਕਿ ਇੱਕ ਵਾਰ ਲੋਟ ਲੈਣ ਦਾ ਫੀਸ ਲੱਗ ਜਾਂਦੀ ਹੈ, ਠੀਕ ਹੈ। ਅਤੇ video ਨੂੰ ਦੇਖ ਲਿਆ ਪੂਰਾ ਤੁਸੀਂ, ਸਮਝ ਲੱਗ ਗਈ ਹੋਵੇਗੀ। ਜੇ ਅਜੇ ਵੀ ਕੋਈ ਕੁਐਸਚਨ ਹੈ ਤਾਂ ਕਮੈਂਟ ਕਰ ਸਕਦੇ ਹੋ। ਧੰਨਵਾਦ।